ਦੰਗ ਪੁਲਿਸ ਅਫਸਰ ਨੇ ਬੁਲਟ ਤੇ ਪਟਾਕੇ ਮਰਵਾਉਣ ਵਾਲਿਆਂ ਦੀ ਲਿਆਂਦੀ ਹਨੇਰੀ ਚਲਾਨ ਕੱਟ ਕੇ ਦਿੱਤਾ ਉਨ੍ਹਾਂ ਨੂੰ ਖਬਰ ਹਸਾਰਪੁਰ ਦੀ ਹੈ ਜਿੱਥੇ ਇੱਕ ਦੰਗ ਪੁਲਿਸ ਅਫਸਰ ਨੇ ਬੁਲਟ ਮੋਟਰਸਾਈਕਲ ਤੇ ਪਟਾਕੇ ਮਰਵਾਉਣ ਵਾਲੇ ਮੰਚਲੇ ਨੌਜਵਾਨਾਂ ਦੀ ਹਨੇਰੀ ਲਿਆਂਦੀ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸ਼ਾਰਪੁਰ ਦੇ ਫੂਟ ਸਟਰੀਟ ਏਰੀਆ ਵਿੱਚ ਦੇ ਰਾਤ ਕੁਝ ਨੌਜਵਾਨ ਬੁਲਟ ਮੋਟਰਸਾਈਕਲ ਤੇ ਪਟਾਕੇ ਮਰਵਾ ਰਹੇ ਸਨ ਤੁਰੰਤ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਨੌਜਵਾਨਾਂ ਨੂੰ ਕਾਬੂ ਕਰ ਲਿਆ ਪੁਲਿਸ ਨੇ ਜਿੱਥੇ ਉਹਨਾਂ ਦੀ ਝਾੜਚੰਬ ਕੀਤੀ ਤੇ ਉਹਨਾਂ ਤੇ ਚਲਾਨ ਕੱਟ ਕੇ ਉਹਨਾਂ ਨੂੰ ਗਿਫਟ ਵੀ ਪੇਸ਼ ਕੀਤਾ ਗਿਆ ਇਸ ਸੰਬੰਧੀ ਪੀਸੀਆਰ ਦੇ ਇੰਚਾਰਜ ਪੁਲਸ ਅਫਸਰ ਸ਼ਿਵਾਸ਼ ਪੰਡਤ ਨੇ ਕੀ ਕੁਝ ਕਿਹਾ ਸੁਣਾਉਂਦੇ ਹਾਂ ਤੁਹਾਨੂੰ ਕਿ ਇਸ ਟਾਈਮ ਜਿਹੜੀ ਹਿਸ਼ਾਰਪੁਰ ਦੀ ਫੂਡ ਸਟਰੀਟ ਹੈ ਜੋ ਹਿਸ਼ਾਰਪੁਰ ਦਾ ਬਹੁਤ ਐਸ ਟਾਈਮ ਰਸ਼ ਵਾਲਾ ਏਰੀਆ ਹੁੰਦਾ ਜਿੱਥੇ ਖਾਣ ਪੀਣ ਵਾਸਤੇ ਪਬਲਿਕ ਦੇ ਬਹੁਤ ਵਧੀਆ ਉਪਤਾ ਪ੍ਰਬੰਧ ਹੈ ਤੇ ਹਰ ਤਰ੍ਹਾਂ ਦੇ ਲੋਕ ਜਿਹੜੇ ਇੱਥੇ ਖਾਣ ਪੀਣ ਵਾਸਤੇ ਆਉਂਦੇ ਆ ਇੱਥੇ ਮਾਨਯੋਗ ਐਸਐਸਪੀ ਸ਼੍ਰੀ ਸ੍ਰਿੰਦਰ ਲੰਬਾ ਜੀ ਆਈਪੀਐਸ ਹਿਸ਼ਾਰਪੁਰ ਜੀ ਨੇ ਸਿਕਿਉਰਿਟੀ ਦੇ ਬਹੁਤ ਸਖਤ ਪ੍ਰਬੰਧ ਕੀਤੇ ਆ ਕਿਉਂਕਿ ਇੱਥੇ ਹਰ ਤਰ੍ਹਾਂ ਦੇ ਵਿਅਕਤੀ ਜਿਹੜਾ ਹੁੰਦਾ ਰਸ ਜ਼ਿਆਦਾ ਹੋਣ ਕਰਕੇ ਕੁਝ ਵਿਅਕਤੀ ਜਿਹੜੇ ਆ ਇੱਥੇ ਆ ਕੇ ਫੁੱਲੜਬਾਜੀ ਕਰਦੇ ਆ ਮੋਟਰਸਾਈਕਲਾਂ ਦੇ ਪਟਾਕੇ ਮਾਰਦੇ ਆ ਜਾਂ ਉੱਚੀ ਆਵਾਜ਼ ਦੇ ਕੇ ਨਕਲੀ ਸਲੈਂਸਰ ਲਾ ਕੇ ਉਹ ਆਵਾਜ਼ ਦੇ ਕੇ ਤੇ ਜਿਹੜਾ ਮਾਹੌਲ ਸ਼ਹਿਰ ਇਸ ਮਾਰਕੀਟ ਜਿਹੜਾ ਮਾਹੌਲ ਖਰਾਬ ਕਰਦੇ ਆ ਇੱਥੇ ਅਸੀਂ ਪਹਿਲਾਂ ਵੀ ਕਈ ਲੋਕਾਂ ਦੇ ਜਿਹੜੇ ਆ ਚਲਾਨ ਕਰ ਚੁੱਕੇ ਆ ਅੱਜ ਵੀ ਦੋ ਮੋਟਰਸਾਈਕਲ ਸੀਟ ਜਿਹੜੇ ਜਿਹੜੇ ਉਹ بار-ਬਾਰ ਰੌਂਡ ਲਾ ਰਹੇ ਸੀਗੇ ਇੱਕ ਮੋਟਰਸਾਈਕਲ ਪਟਾਕੇ ਮਾਰ ਰਿਆ ਸੀਗਾ ਤੇ ਦੂਸਰਾ ਮੋਟਰਸਾਈਕਲ ਉਹਦੇ ਜਿਹੜਾ ਮਦਰ ਸੀਗਾ ਉਹ ਉੱਚੀ ਰੇਸਾਂ ਉੱਚੀ ਰੇਤ ਤੇਜ਼ ਰੇਸਾਂ ਦੇ ਕੇ ਆਵਾਜ਼ ਕਰ ਰਿਹਾ ਸੀ ਤੇ ਜਿੰਨੇ ਮੈਨੂੰ ਪਬਲਿਕ ਦੇ ਜਿਹੜੇ ਲੋਕ ਆ ਉਹਨਾਂ ਨੇ ਫੋਨ ਕੀਤਾ ਕਿ ਸਰ ਇਹ ਜਿਹੜੇ ਮੋਟਰਸਾਈਕਲ ਆ ਉਹ ਘੇਰ ਲਿਆ ਪਲੀਜ਼ ਤੁਸੀਂ ਆ ਜਾਓ ਮੈਂ ਤੁਰੰਤ ਉਸ ਟਾਈਮ ਤੇ বাস ਸਟੈਂਡ ਹਾਰਪੁਰ ਤੇ ਚੈਕਿੰਗ ਕਰ ਰਿਆ ਸੀਗਾ ਆਪਣੀ ਟੀਮ ਦੇ ਨਾਲ ਮੈਂ ਤੁਰੰਤ ਗੱਡੀ ਭਜਾਈ ਆਪਣੀ ਟੀਮ ਨਾਲ ਇੱਥੇ ਆ ਗਿਆ ਇੱਥੇ ਆ ਕੇ ਜਦੋਂ ਮੋਟਰਸਾਈਕਲ ਚੈੱਕ ਕੀਤੀ ਵਾਕਈ ਉਹ ਮੋਟਰਸਾਈਕਲ ਪਟਾਕੇ ਮਾਰਦਾ ਸੀ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹ ਉਹਦਾ ਸਲੈਂਸਰ ਜਿਹੜਾ ਬਹੁਤ ਜ਼ਿਆਦਾ ਆਵਾਜ਼ ਕਰਦਾ ਸੀ ਇੱਕ ਜਿਹੜਾ ਪਟਾਕੇ ਵਾਲਾ ਮੋਟਰਸਾਈਕਲ ਹੈ ਉਹਦਾ ਅਸੀਂ ਠੋਕੇ ਚਲਾਨ ਕੀਤਾ ਤੇ ਮੋਟਰਸਾਈਕਲ ਜਿਹੜਾ ਬੰਦ ਕਰ ਦਿੱਤਾ ਹੈ ਜਿਹੜਾ ਦੂਸਰਾ ਮੋਟਰਸਾਈਕਲ ਹੈ ਉਹਦਾ ਮੋਟਰ ਵਹੀਕਲ ਐਟ ਹੈ ਤਾਂ ਆਪਾਂ ਜੋ ਠੋਕੇ ਚਲਾਨ ਬਣਦਾ ਸੀ ਉਹ ਕੀਤਾ ਜੀ ਆਪਾਂ ਹੁਣ ਵੀ ਮੌਕੇ ਤੇ ਵੇਖਿਆ ਲੋਕ ਗਲਤੀ ਮੰਨਣ ਦੀ ਬਿਅਾ ਜਿਹੜੇ ਜਾਂ ਤਾਂ ਆਰਗੂਮੈਂਟਸ ਕਰਦੇ ਨੇ ਜਾਂ ਫਿਰ ਸਪਾਰਸ਼ਾ ਬਹੁਤ ਪਾਉਂਦੇ ਨੇ ਜੀ ਫੋਨ ਸਾਰੇ ਬਾਰ-ਬਾਰ ਮੈਨੂੰ ਫੋਨ ਕਰਾ ਰਹੇ ਸੀ ਤੇ ਕਿਸੇ ਨਾਲ ਗੱਲ ਕਰੋ ਕਿਤੇ ਕਿਸੇ ਨਾਲ ਗੱਲ ਕਰੋ ਸਾਨੂੰ ਸਭ ਤੋਂ ਵੱਡਾ ਕਾਨੂੰਨ ਹੈ ਜਦ ਕਿ ਸਾਨੂੰ ਮਾਨਯੋਗ ਐਸਐਸਪੀ ਸਾਹਿਬ ਦਾ ਮਾਨਯੋਗ ਜਿਹੜੇ ਮੋਤਵਰ ਵਿਅਕਤੀ ਹੈ ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਹੈ ਕਿ ਕਿਸੇ ਵੀ ਮੋਟਰਸਾਈਕਲ ਜੋ ਪਟਾਕੇ ਮਾਰਦਾ ਹੈ ਉਹਨੂੰ ਕਿਸੇ ਵੀ ਹਾਲਤ ਵਿੱਚ ਡਿਸਟ੍ਰਿਕਟ ਹੁਸ਼ਿਆਰਪੁਰ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਨਾ ਹੀ ਇਸ ਮਸਲੇ ਦੇ ਵਿੱਚ ਅਸੀਂ ਕਿਸ ਦੀ ਸ਼ਿਵਾਰਸ਼ ਮੰਨਦੇ ਆ ਤੇ ਨਾ ਮੰਨਣੀ ਤੇ ਨਾ ਲੋੜ ਸਵਾਦ ਜੀ ਕਿਤੇ ਨਾ ਕਿਤੇ ਮਾਪੇ ਵੀ ਤਾਂ ਕਸੂਰਵਾਰ ਨੇ ਕਿਉਂਕਿ ਅਕਸਰ ਜਿਹੜੇ ਬੱਚੇ ਆ ਮੋਟਰਸਾਈਕਲ ਤਾਂ ਘਰੋਂ ਹੀ ਲੈ ਕੇ ਨਿਕਲਦੇ ਨੇ ਬਿਲਕੁਲ ਬਿਲਕੁਲ ਤੁਸੀਂ ਇਸ ਗੱਲ ਨੂੰ ਬਹੁਤ ਵਧੀਆ ਸਵਾਲ ਕੀਤਾ ਹੁਣ ਮੋਟਰਸਾਈਕਲ ਉਹ ਬੜੇ ਜ਼ੋਰ ਨਾਲ ਸ਼ੋਰ ਕਰ ਰਿਆ ਸੀਗਾ ਪੇਰੈਂਟਸ ਕਹ ਰਹੇ ਨਹੀਂ ਕਰ ਰਿਆ ਜਦ ਕਿ ਪਪਲੇ ਨੇ ਦੇਖਿਆ ਮੈਂ ਖੁਦ ਉਸ ਮੋਟਰਸਾਈਕਲ ਨੂੰ ਸਟਾਰਟ ਕਰਕੇ ਦੇਖਿਆ ਮੈਂ ਤੇਰੇ ਨੂੰ ਇਹ ਕਹਾਂਗਾ ਕਿ ਜੇ ਬੱਚੇ ਤੁਹਾਡੇ ਆਖੇ ਨਹੀਂ ਲੱਗਦੇ ਤੇ ਪੁਲਿਸ ਤੁਹਾਡਾ ਕੰਮ ਕਰ ਰਹੀ ਹੈ ਤੇ ਪੁਲਿਸ ਉਹਨੂੰ ਕਰਨ ਦਿਓ ਆਪਣੇ ਬੱਚਿਆਂ ਨੂੰ ਸਮਝਾਓ ਨਾ ਕਿ ਉਹਨਾਂ ਦੀ ਤੁਸੀਂ ਸਾਈਡ ਲੈ ਕੇ ਆਪਣੇ ਬੱਚਿਆਂ ਦੀ ਆਤ ਖਰਾਬ ਕਰ